ਮੈਂ ਤਕਰੀਬਨ ਆਪਣੀ ਲਾਈਫ 'ਚ 1985 ਤੋਂ ਬਾਅਦ ਥੀਏਟਰ 'ਚ ਜਾ ਕੇ ਪਹਿਲੀ ਫਿਲਮ ਦੇਖੀ ਮੈਂ ਬੀਬੀ ਰਜਨੀ। ਤੇ ਉਦਣ ਤੋਂ ਬਾਅਦ ਅਸੀਂ ਜਦ ਉੱਥੇ ਪੋਸਟਰ ਲੱਗਿਆ ਇਸ ਫਿਲਮ ਦਾ ਦੇਖਿਆ, ਸਾਡੇ ਮਨ 'ਚ ਉਦਣ ਦੀ ਉਹ ਚਾਹਨਾ ਹੋ ਗਈ ਵੀ ਇਹ ਕਦੋਂ ਆਵੇ। ਸਾਡੇ ਵਾਸਤੇ ਉਹ ਦਿਨ ਲੰਘਣੇ, ਇੱਕ ਇੱਕ ਦਿਨ ਬੜਾ ਔਖਾ ਲੰਘਿਆ।
ਕਿਉਂਕਿ ਇਹੀਆਂ ਜਿਹੀਆਂ ਫਿਲਮਾਂ ਜਦੋਂ ਅਸੀਂ ਪਰਿਵਾਰਾਂ ਦੇ ਨਾਲ ਬੈਠ ਕੇ ਦੇਖਾਂਗੇ ਔਰ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਸਾਡੇ ਇਤਿਹਾਸ ਬਾਰੇ ਪਤਾ ਲੱਗੂਗਾ।
ਗੁਰੂ ਮਹਾਰਾਜ ਨੇ ਸਾਨੂੰ ਇਹੀ ਸਿਖਾਇਆ ਵੀ ਜਿਹੜੀ ਤੁਸੀਂ ਸਾਰੇ ਸਰਬੱਤ ਦਾ ਭਲਾ ਹੀ ਮੰਗਣਾ ਤੇ ਜਿਹੜੀ ਅਰਦਾਸ ਕਰਨੀ ਹੈ ਸਰਬੱਤ ਦੇ ਭਲੇ ਦੀ ਉਹ ਕਰਨੀ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ ਅਰਦਾਸ।
ਸਤਿ ਸ੍ਰੀ ਅਕਾਲ, B Social ਤੁਸੀਂ ਦੇਖ ਰਹੇ ਹੋ। ਇਸ ਸਮੇਂ ਮੈਂ ਸਿਨੇਮੇ ਦੇ ਮਾਲ ਦੇ ਵਿੱਚ ਹਾਂ ਔਰ ਜਿੱਥੇ Ardaas Sarbat De Bhale Di ਜਿਹੜੀ ਮੂਵੀ ਹੈਗੀ ਆ ਉਹ ਲੱਗੀ ਹੋਈ ਆ ਔਰ ਜਿਹੜੇ ਲੋਕ ਨੇ ਉਹ ਲਗਾਤਾਰ ਭੀੜਾਂ ਕੱਤ ਕੇ ਇਸ ਫਿਲਮ ਨੂੰ ਵੇਖਣ ਦੇ ਲਈ ਆ ਰਹੇ ਨੇ, ਕਿਉਂਕਿ ਜਦੋਂ ਅਰਦਾਸ ਦੀ ਗੱਲ ਹੁੰਦੀ ਹੈ ਤਾਂ ਸਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਉਹ ਸਰਦਾ, ਉਹ ਭਾਵਨਾ ਆਉਂਦੀ ਹੈ। ਤਾਂ ਸਾਡੇ ਨਾਲ ਬਹੁਤ ਸਾਰੇ ਜਿਹੜੇ ਬਜ਼ੁਰਗ ਹੈਗੇ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਨੇ ਹਾਲੇ ਫਿਲਮ ਦੇਖਣੀ ਹੈਗੀ ਆ। ਉਹ ਫਿਲਮ ਦੇਖਣ ਦਾ ਉਹਨਾਂ ਦਾ ਮਨ ਕਿਵੇਂ ਬਣਿਆ ਜਾਂ ਇਸ ਫਿਲਮ ਬਾਰੇ ਉਹ ਕੀ ਸੋਚ ਕੇ ਇੱਥੇ ਆਏ ਹੈਗੇ ਨੇ, ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਜੀ ਮਨਮੋਹਨ ਸਿੰਘ ਮੇਰਾ ਨਾਮ ਹੈ ਤੇ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ।
ਜੀ। ਜੀ।
ਤੇ ਅਸੀਂ ਜਦੋਂ ਇਹਦੀ ਐਡ ਚੱਲੀ ਫਿਲਮ ਦੀ, ਪਹਿਲਾਂ ਵੀ ਅਰਦਾਸ ਫਿਲਮ ਦੇਖੀ, ਬਹੁਤ ਵਧੀਆ ਲੱਗੀ।
ਜੀ।
ਤੇ ਇਹਦੇ ਬਾਰੇ ਜਦ ਪਤਾ ਲੱਗਿਆ, ਅਸੀਂ ਸਾਰੇ ਸੋਚ ਕੇ ਆਏ ਵੀ ਜ਼ਰੂਰ ਇਹ ਆਪਾਂ ਨੂੰ ਫਿਲਮ ਦੇਖਣੀ ਚਾਹੀਦੀ ਹੈ, ਕਿਉਂਕਿ ਆਪਾਂ ਆਪਣੇ ਜੀਵਨ ਦੇ ਵਿੱਚ ਆਪਣੇ ਈਸ਼ਟ ਅੱਗੇ ਜਾ ਕੇ ਜਦੋਂ ਕੋਈ ਦੁੱਖ ਤਕਲੀਫ ਸਾਨੂੰ ਜ਼ਿੰਦਗੀ ਦੇ ਵਿੱਚ ਆਉਂਦਾ ਤਾਂ ਅਸੀਂ ਆਪਣੇ ਵੱਲੋਂ ਜਾ ਕੇ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਤੇ ਇਸ ਭਾਵਨਾ ਨਾਲ ਜਿਹੜੀ ਇਹ ਫਿਲਮ ਬਣਾਈ ਗਈ ਹੈ, ਜੇ ਅਸੀਂ ਇਹਨੂੰ ਵੱਧ ਚੜ੍ਹ ਕੇ ਦੇਖੂਗੇ ਤਾਂ ਹੀ ਲੋਕਾਂ ਦੇ ਵਿੱਚ ਪ੍ਰਚਾਰ ਇਹਦਾ ਜਾਊਗਾ, ਸਿੱਖੀ ਦਾ ਵੀ ਜਾਊਗਾ। ਤੇ ਨਾਲੇ ਇੱਕ ਕਹਿਣ ਦੀਆਂ ਗੱਲਾਂ ਜਿਵੇਂ ਪਹਿਲਾਂ ਚੱਲਦੀਆਂ ਸੀਗੀਆਂ ਜੀ ਵੀ ਗੈਂਗਸਟਰਾਂ ਦੀਆਂ ਫਿਲਮਾਂ ਬਣਦੀਆਂ, ਆਹ ਬਣਦੀਆਂ, ਉਹ ਬਣਦੀ ਹੈ, ਜੇ ਅਸੀਂ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਇਸ ਤਰ੍ਹਾਂ ਦੀਆਂ ਫਿਲਮਾਂ ਨੂੰ ਦੇਖਾਂਗੇ ਤਾਂ ਹੀ ਇਹ ਜਿਹੜੇ ਬਣਾਉਣ ਵਾਲੇ ਫਿਲਮਾਂ ਪ੍ਰਮੋਟਰ ਹੈ ਜਾਂ ਐਕਟਰ ਹੈ ਜਾਂ ਹੀਰੋ ਹੈ, ਹੀਰੋਇਨ ਹੈ, ਤਾਂ ਹੀ ਉਹ ਅੱਗੇ ਨੂੰ ਉਹ ਫਿਲਮਾਂ ਬਣਾਉਣਗੇ ਜੇ ਅਸੀਂ ਇਹਨਾਂ ਨੂੰ ਦੇਖਾਂਗੇ।
ਤੁਹਾਨੂੰ ਉਡੀਕ ਕਿੰਨੀ ਕੁ ਸੀ ਫਿਲਮ ਦੀ ਜਦੋਂ ਟ੍ਰੇਲਰ ਆਉਂਦਾ ਉਸ ਤਰੀਕੇ ਨਾਲ ਦੇਖਿਆ, ਕਿਉਂਕਿ ਇੱਕ ਇੰਤਜ਼ਾਰ ਹੁੰਦਾ ਹਰ ਚੀਜ਼ ਦਾ ਵੀ ਅਸੀਂ ਦੇਖਣ ਜਾਣਾ।
ਤੇ ਦੇਖੋ, ਪਹਿਲਾਂ ਤਾਂ ਅਸੀਂ ਜਿਹੜੀ ਦੇਖੀ ਹੈ ਜੀ ਫਿਲਮ, ਮੈਂ ਤਕਰੀਬਨ ਆਪਣੀ ਲਾਈਫ 'ਚ 1985 ਤੋਂ ਬਾਅਦ ਥੀਏਟਰ 'ਚ ਜਾ ਕੇ ਪਹਿਲੀ ਫਿਲਮ ਦੇਖੀ ਮੈਂ ਬੀਬੀ ਰਜਨੀ।
ਜੀ।
ਉਹਦੀਆਂ ਜਿਵੇਂ ਐਡਾਂ ਆਉਂਦੀਆਂ ਸੀ ਪਹਿਲਾਂ, ਬਹੁਤ ਵਧੀਆ ਲੱਗੀ। ਜਦੋਂ ਅਸੀਂ ਜਾ ਕੇ ਦੇਖੀ, ਮਨ ਨੂੰ ਬੜਾ ਸਕੂਨ ਮਿਲਿਆ ਤੇ ਪਤਾ ਵੀ ਲੱਗਿਆ ਵੀ ਜਾ ਕੇ ਵੀ ਇਸ ਤਰ੍ਹਾਂ ਸਾਨੂੰ ਆਪਣੇ ਈਸ਼ਟ ਦੇ ਅੱਗੇ ਭਰੋਸਾ ਰੱਖਣਾ ਚਾਹੀਦਾ, ਆਪਾਂ ਨੂੰ ਉਤਰਨਾ ਚਾਹੀਦਾ।
ਬਿਲਕੁਲ।
ਤੇ ਉਦਣ ਤੋਂ ਬਾਅਦ ਅਸੀਂ ਜਦ ਉੱਥੇ ਪੋਸਟਰ ਲੱਗਿਆ ਇਸ ਫਿਲਮ ਦਾ ਦੇਖਿਆ, ਸਾਡੇ ਮਨ 'ਚ ਉਦਣ ਦੀ ਉਹ ਚਾਹਨਾ ਹੋ ਗਈ ਵੀ ਇਹ ਕਦੋਂ ਆਵੇ। ਸਾਡੇ ਵਾਸਤੇ ਉਹ ਦਿਨ ਲੰਘਣੇ, ਇੱਕ ਇੱਕ ਦਿਨ ਬੜਾ ਔਖਾ ਲੰਘਿਆ। ਤੇ ਆਹ ਸਮਾਂ ਆਇਆ ਜਦੋਂ ਅਸੀਂ ਜੇ ਰਲ ਕੇ ਸਾਰਿਆਂ ਨੇ ਕੱਲ੍ਹ ਦਿਆਂ ਨੇ ਗੱਲਬਾਤ ਇਕੱਠੇ ਕਰਕੇ ਕਿਹਾ ਵੀ ਆਪਾਂ ਚਲੋ ਇਹ ਫਿਲਮ ਨੂੰ ਜ਼ਰੂਰ ਜਾ ਕੇ ਦੇਖੀਏ, ਇਸ ਕਰਕੇ ਅਸੀਂ ਆਏ।
ਇਹ ਵੀ ਹੁੰਦਾ ਨਾ ਕਿ ਪਰਿਵਾਰ ਜਦੋਂ ਦੇਖਣ ਆਉਂਦੇ ਨੇ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਪਰਿਵਾਰਾਂ ਦੇ ਨਾਲ ਜਿਹੜਾ ਤੁਸੀਂ ਸਿਨੇਮਾ ਵੇਖ ਸਕਦੇ ਹੋ ਤਾਂ ਸਭ ਤੋਂ ਵੱਡੀ ਗੱਲ ਖੁਸ਼ੀ ਦੀ ਹੁੰਦੀ ਹੈ ਕਿ ਪਰਿਵਾਰ ਦੇ ਨਾਲ ਬੈਠ ਕੇ ਦੇਖ ਸਕਦੇ ਹਾਂ।
ਬਿਲਕੁਲ ਇਹੀ ਗੱਲ ਮੈਂ ਕਹਿਣੀ ਚਾਹੁੰਦਾ ਵੀ ਉਸ ਤਰ੍ਹਾਂ ਦੀਆਂ ਹੁਣ ਜੇ ਇਸ ਤਰ੍ਹਾਂ ਦੀਆਂ ਫਿਲਮਾਂ ਬਣਨਗੀਆਂ ਤਾਂ ਹੀ ਪਰਿਵਾਰ ਬੱਚਿਆਂ ਨੂੰ, ਛੋਟਿਆਂ ਨੂੰ ਨਾਲ ਲੈ ਕੇ ਆਪਾਂ ਆਉਂਗੇ, ਤਾਂ ਕਿ ਉਹਨਾਂ ਨੂੰ ਇਤਿਹਾਸ ਬਾਰੇ ਵੀ ਪਤਾ ਲੱਗਣਾ ਚਾਹੀਦਾ ਅਤੇ ਉਹਨਾਂ ਦਾ ਠਹਿਰਾਅ ਵੀ ਇਸ ਕਰਕੇ ਹੋਊਗਾ ਜਦੋਂ ਆਪਾਂ ਵਿੱਚ ਫਿਲਮ ਦੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਇਹ ਚੱਲੀ ਹੈ। ਜਿਵੇਂ ਅੱਜ ਬੀਬੀ ਰਜਨੀ ਤਾਂ ਦੇਖੀ ਹੈ, ਇਹ ਅਜੇ ਅਸੀਂ ਦੇਖਣੀ ਹੈ ਅਤੇ ਉਹਦਾ ਵੀ ਬੜਾ ਤਕੜਾ, ਚਾਹੇ ਅਸੀਂ ਪਹਿਲਾਂ ਕਹਾਣੀਆਂ ਸੁਣੀਆਂ ਵੀ ਹੈ, ਪਰ ਉਹ ਇੰਨੀਆਂ ਜਿਹੀਆਂ ਕਹਾਣੀਆਂ ਬਾਰ-ਬਾਰ ਦੇਖਣ ਨੂੰ ਜੀਅ ਕਰਦਾ।
ਬਿਲਕੁਲ। Ardaas Sarbat De Bhale Di ਤੋਂ ਗੱਲ ਹੁੰਦੀ ਹੈ, ਵੈਸੇ ਉਹ ਤਾਂ ਇੱਕ ਤਾਕਤ ਆ ਵੱਡੀ ਔਰ ਸਾਡੇ ਸਾਰਿਆਂ ਦੀ ਇੱਕ ਸਰਧਾ ਭਾਵਨਾ ਹੁੰਦੀ ਹੈ, ਤਾਂ ਬਾਕੀ ਜੋ ਸਿਨੇਮਾ ਤਾਂ ਚੰਗਾ ਹੋਵੇਗਾ ਹੀ।
ਬਿਲਕੁਲ, ਦੇਖੋ ਜੀ, ਜੇ ਜਦੋਂ ਆਪਾਂ ਪਹਿਲਾਂ ਤੋਂ ਛੋਟੇ ਹੁੰਦੇ ਅੱਜ ਤੱਕ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਪਾਂ ਕਿਸੇ ਜਦੋਂ ਗੁਰਦੁਆਰਾ ਸਾਹਿਬ 'ਚ ਅਰਦਾਸ ਸੁਣਦੇ ਹਾਂ, ਆਪਾਂ ਆਪ ਵੀ ਪਾਠ ਕਰਕੇ ਜਦੋਂ ਅਰਦਾਸ ਕਰਦੇ ਹਾਂ ਤਾਂ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਇਹੀ ਸਿਖਾਇਆ ਵੀ ਜਿਹੜੀ ਤੁਸੀਂ ਸਾਰੇ ਸਰਬੱਤ ਦਾ ਭਲਾ ਹੀ ਮੰਗਣਾ ਅਤੇ ਜਿਹੜੀ ਅਰਦਾਸ ਕਰਨੀ ਹੈ ਸਰਬੱਤ ਦੇ ਭਲੇ ਦੀ ਉਹ ਕਰਨੀ।
ਬਿਲਕੁਲ ਬਿਲਕੁਲ। ਜੀ ਬਾਪੂ ਜੀ, ਆਏ ਹੋ ਤੁਸੀਂ ਫਿਲਮ ਦੇਖਣ ਦੇ ਲਈ, ਕੀ ਮਹਿਸੂਸ ਕਰ ਰਹੇ ਹੋ ਫਿਲਮ ਦੇਖਣ ਤੋਂ ਪਹਿਲਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਲਮ ਦੇਖਣ ਤੋਂ ਪਹਿਲਾਂ ਤਾਂ ਮਹਿਸੂਸ ਇਹ ਕਰ ਰਹੇ ਹਾਂ ਅਸੀਂ, ਜਦੋਂ ਕੋਈ ਵੀ ਧਾਰਮਿਕ, ਜਿਵੇਂ ਹੁਣ ਇਹ Ardaas Sarbat De Bhale Di ਫਿਲਮ ਦੇਖਣ ਵਾਸਤੇ ਆਏ ਹਾਂ, ਸਾਡੇ ਮਨ ਦੇ ਵਿੱਚ ਪੂਰਾ ਚਾਅ ਸੀ ਕਿ ਅਸੀਂ ਇਹ ਜਿਹੀਆਂ ਫਿਲਮਾਂ ਜਿਹੜੀਆਂ ਅਸੀਂ ਦੇਖੀਏ, ਕਿਉਂਕਿ ਅਸੀਂ ਹਮੇਸ਼ਾ ਜਿਸ ਤਰੀਕੇ ਨਾਲ ਪ੍ਰਧਾਨ ਜੀ ਨੇ ਵੀ ਕਿਹਾ ਕਿ ਅਸੀਂ ਹਮੇਸ਼ਾ ਜਦੋਂ ਅਰਦਾਸ ਕਰਦੇ ਹਾਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ। ਅਤੇ ਜਦੋਂ ਇਹਦਾ ਜਿਹੜਾ ਟਾਈਟਲ ਹੈ ਸਰਬੱਤ ਦਾ ਭਲਾ, Ardaas Sarbat De Bhale Di, ਉਹਦੇ ਵਿੱਚ ਦੇਖਣ ਦਾ ਮਨ ਇੰਨਾ ਚਾਅ ਹੋਇਆ। ਅਤੇ ਕੱਲ੍ਹ ਅਸੀਂ ਸਾਰੇ ਗਰੁੱਪ ਨੇ ਆਪਣੇ ਨੇ ਅਸੀਂ ਸਲਾਹ ਕੀਤੀ, ਸਾਡੇ ਪੰਜ ਚਾਰ ਬੰਦੇ ਰਹਿ ਗਏ ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ, ਨਹੀਂ ਆ ਸਕੇ।
ਹਾਂਜੀ
ਇਹ ਸਾਡਾ ਮਨ ਸੀ ਕਿ ਅਸੀਂ ਇਹ ਫਿਲਮ ਦੇਖੀਏ, ਕਿਉਂਕਿ ਇਹੀਆਂ ਜਿਹੀਆਂ ਫਿਲਮਾਂ ਜਦੋਂ ਅਸੀਂ ਪਰਿਵਾਰਾਂ ਦੇ ਨਾਲ ਬੈਠ ਕੇ ਦੇਖਾਂਗੇ ਔਰ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਸਾਡੇ ਇਤਿਹਾਸ ਬਾਰੇ ਪਤਾ ਲੱਗੂਗਾ।
ਬਿਲਕੁਲ। ਤਾਂ ਤੁਸੀਂ ਤਾਂ ਇੱਕ ਉਸ ਅਹੁਦੇ 'ਤੇ ਵੀ ਉਸ ਸੰਸਥਾ ਦੇ ਵਿੱਚੋਂ ਜਿਹੜੀ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਜਿਹੜੀ ਲਗਾਤਾਰ ਕਰਦੀ ਆ ਔਰ ਉਹਨਾਂ ਦੀਆਂ ਕੋਸ਼ਿਸ਼ਾਂ ਰਹਿੰਦੀਆਂ, ਜੇ ਇਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਕਿ ਧਾਰਮਿਕ ਫਿਲਮਾਂ ਬਣਦੀਆਂ ਜੋ ਇਸ ਤਰ੍ਹਾਂ ਦੇ ਵਿਸ਼ੇ ਚੁਣੇ ਜਾਂਦੇ ਨੇ ਜਿਹੜੇ ਸਾਡੇ ਲਈ ਬੜੇ ਜ਼ਰੂਰੀ ਨੇ, ਤੁਹਾਨੂੰ ਲੱਗਦਾ ਕਿ ਧਰਮ ਦਾ ਹੋਰ ਪ੍ਰਸਾਰ, ਕਿਉਂਕਿ ਨੌਜਵਾਨ ਪੀੜ੍ਹੀ ਸਿਨੇਮੇ 'ਚ ਜ਼ਿਆਦਾ ਆਉਂਦੀ ਹੈ, ਉਸ ਤਰੀਕੇ ਦੇ ਨਾਲ ਉਹ ਉਹਨਾਂ ਥਾਵਾਂ 'ਤੇ ਨਹੀਂ ਜਾਂਦੀ ਜੇ ਧਾਰਮਿਕ ਦੀਵਾਨ ਲੱਗੇ ਨੇ, ਪਰ ਜਾਂਦੇ ਨੇ, ਬਹੁਤ ਘੱਟ ਜਾਂਦੇ ਨੇ, ਜੇ ਫਿਲਮਾਂ ਬਣਦੀਆਂ ਤਾਂ ਹੋਰ ਇੱਕ ਬਲ ਮਿਲੇਗਾ?
ਬਿਲਕੁਲ, ਜਦੋਂ ਇਹੀਆਂ ਜਿਹੀਆਂ ਫਿਲਮਾਂ, ਧਾਰਮਿਕ ਫਿਲਮਾਂ ਬਣਨਗੀਆਂ ਤਾਂ ਜਿਹੜੇ ਨੌਜਵਾਨ ਨੇ ਉਹ ਫਿਲਮਾਂ ਦੇਖਣਗੇ ਤਾਂ ਇੰਟਰਸਟ ਰਹੂਗਾ ਔਰ ਜਿਹੜੇ ਸਾਡੇ ਸਿੱਖੀ ਆ ਉਹਦਾ ਪ੍ਰਚਾਰ ਪ੍ਰਸਾਰ ਬਹੁਤ ਵਧੀਆ ਤਰੀਕੇ ਨਾਲ ਹੋਊਗਾ। ਔਰ ਮੈਂ ਸਮੁੱਚੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਆਓ ਆਪਾਂ ਇਹ ਜਿਹੀਆਂ ਧਾਰਮਿਕ ਫਿਲਮਾਂ ਦੇਖੀਏ। ਜਦੋਂ ਸੰਗਤ ਸਾਰਿਆਂ ਨੂੰ ਵੱਧ ਚੜ੍ਹ ਕੇ ਇਹੋ ਜਿਹੀਆਂ ਫਿਲਮਾਂ ਦੇਖੂਗੀ ਤਾਂ ਜਿਹੜੇ ਬਣਾਉਣ ਵਾਲੇ ਐਕਟਰ ਨੇ ਔਰ ਡਾਇਰੈਕਟਰ ਨੇ,
ਹਾਂ ਬਿਲਕੁਲ।
ਪ੍ਰੋਡਿਊਸਰ ਨੇ, ਉਹਨਾਂ ਨੂੰ ਵੀ ਪੂਰਾ ਸ਼ੌਂਕ ਹੋਊਗਾ ਔਰ ਪੂਰਾ ਉਹਨਾਂ ਨੂੰ ਬਲ ਮਿਲੂਗਾ ਔਰ ਇਹੀਆਂ ਜਿਹੀਆਂ ਫਿਲਮਾਂ ਵੱਧ ਚੜ੍ਹ ਕੇ ਉਹ ਬਣਾਉਣਗੇ ਔਰ ਬਣਾਉਣੀਆਂ ਵੀ ਚਾਹੀਦੀਆਂ ਨੇ।
ਹਾਂ ਤੁਸੀਂ ਅਖੀਰ ਤੇ ਕੁਝ ਕਹਿਣਾ ਚਾਹੋਗੇ?
ਭਾਜੀ, ਮੈਂ ਵੀ ਆਪਣੇ ਵੱਲੋਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਵੀ ਆਪਣੇ ਪਰਿਵਾਰ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਈਏ, ਤਾਂ ਕਿ ਹਰ ਇੱਕ ਬੰਦਾ ਜਦੋਂ ਉੱਠਦਾ ਪ੍ਰੈਸ 'ਚ ਜਾਂ ਵੀਡੀਓ 'ਚ ਖਬਰ ਦਿੰਦਾ ਜੀ, ਨੌਜਵਾਨ ਪੀੜ੍ਹੀ ਪਾਸੇ ਨੂੰ ਚਲੇ ਗਈ ਜੀ। ਸਾਡਾ ਜਿਵੇਂ ਅਸੀਂ ਅਕਾਲੀ ਦਲ ਨਾਲ ਸੰਬੰਧਿਤ ਹੈ, ਅਸੀਂ SGPC ਹੈ ਵੀ ਜੀ, ਉਹ ਕੋਈ ਪ੍ਰਚਾਰ ਨਹੀਂ ਕਰਦੇ, ਜਦ ਕਿ ਇਹੋ ਜਿਹੇ ਬਹੁਤ ਕਾਲਜ ਸਕੂਲ SGPC ਵੱਲੋਂ ਖੋਲ੍ਹੇ ਗਏ ਆ, ਜਿੱਥੇ ਪੂਰਨ ਗੁਰਸਿੱਖ ਨੂੰ, ਸਾਡੇ ਫਤਿਹਗੜ੍ਹ ਸਾਹਿਬ 'ਚ ਸਿੱਖ ਯੂਨੀਵਰਸਿਟੀ ਹੈ, ਜਿੱਥੇ ਗਰੀਬ ਬੱਚਿਆਂ ਨੂੰ ਜਿਹੜਾ ਪੂਰਾ ਗੁਰਸਿੱਖ ਹੈ ਉਹਦੀ ਫੀਸ ਮਾਫ ਹੁੰਦੀ ਹੈ। ਮਤਲਬ ਪ੍ਰਚਾਰ ਕਰਨ ਵਾਲੇ ਜਿਹੜੇ ਉਹ ਵੀ ਇਸ ਤਾਂ ਹੀ ਪਿੱਛੇ ਹਟਣਗੇ ਜੇ ਇੰਨੀਆਂ ਜਿਹੀਆਂ ਫਿਲਮਾਂ ਬਣਨਗੀਆਂ, ਕਿਉਂ ਕਹਿੰਦਾ ਹਰ ਇੱਕ ਹੈ, ਬੁਰਾ ਵੀ ਲੱਗਦਾ ਗੈਂਗਸਟਰਾਂ ਦੀਆਂ ਫਿਲਮਾਂ ਬਣਦੀਆਂ, ਉਹ ਤਾਂ ਹੀ ਉਹ ਬੰਦ ਹੋਣਗੀਆਂ ਜੇ ਆਪਾਂ ਇਹ ਧਾਰਮਿਕ ਫਿਲਮਾਂ ਨੂੰ ਪ੍ਰਮੋਟ ਕਰੂੰਗੇ। ਤਾਂ ਮੇਰੀ ਸਿਨਮਰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਵੀ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਲੈ ਕੇ ਇਸ ਫਿਲਮ ਜ਼ਰੂਰ ਦੇਖੀਏ।
gippy grewal ਹੋਣਿਆਂ ਦਾ ਚੰਗਾ ਉਪਰਾਲਾ ਕਹਿ ਸਕਦੇ ਹਾਂ ਕਿ ਜਿਹੜਾ ਉਹ ਲਗਾਤਾਰ ਕਰ ਰਹੇ ਨੇ, ਕਿਉਂਕਿ ਤੀਜੀ ਫਿਲਮ ਹੈਗੀ ਅਰਦਾਸ ਇਹ।
ਦੇਖੋ ਜੀ, ਬਿਲਕੁਲ ਪੂਰੀ ਟੀਮ ਦਾ ਹੀ ਕਹੂੰਗਾ ਮੈਂ। ਇਹਦੀ ਆਪਾਂ ਜਿਵੇਂ ਇਹਦੇ ਵਿੱਚ ਆਉਣੀ ਹੈ, ਉਹਨਾਂ ਦੀ ਐਡ ਆਉਂਦੀ ਹੈ, ਉਹ ਆਪਾਂ ਦੇਖਦੇ ਰਹੇ ਹਾਂ ਵੀ ਜਿਹੜੇ ਸਾਰੇ ਹੀ ਇਹਦੇ ਵਿੱਚ ਕਲਾਕਾਰ ਹੈਗੇ ਉਹ ਉਹਨਾਂ ਨੇ ਵੱਧ ਚੜ੍ਹ ਕੇ ਕੰਮ ਕਰਿਆ ਹੋਇਆ, ਜਿੰਨੇ ਮੈਂ ਇੰਟਰਵਿਊ 'ਚ ਦੇਖੇ ਹੈ। ਤੇ ਇਸ ਕਰਕੇ ਹੀ ਹੈ ਵੀ ਜੇ ਉਹ ਟੀਮ ਇਸ ਤਰ੍ਹਾਂ ਦੀ ਸਾਰੀ ਰਲ ਮਿਲ ਕੇ ਫਿਲਮਾਂ ਬਣਾਈ ਹੈ, ਬੜਾ ਵਧੀਆ ਉਪਰਾਲਾ ਆਪਣੇ ਵੱਲੋਂ gippy grewal ਦਾ, ਉਹਦੀ ਪੂਰੀ ਟੀਮ ਦਾ ਅਸੀਂ ਕਰਦੇ ਹਾਂ। ਜੇ ਮਤਲਬ ਜਿਵੇਂ ਦੇਖੀਏ ਘੁੱਗੀ ਬਾਈ ਹੈ, ਹਰ ਇੱਕ ਰੋਲ ਉਹ ਬੰਦਾ ਇੰਨਾ ਭਿੱਜ ਕੇ ਬਣਾਉਂਦਾ। ਪਿਛਲੇ ਸਾਲ ਫਿਲਮ ਆਈ ਮਸਤਾਨੇ, ਦੇਖੋ ਉਹ ਵੀ ਬੇਤਹਾਸ਼ਾ ਵਧੀਆ ਸੀ, ਸਿੱਖ ਕੌਮ ਬਾਰੇ ਬੜਾ ਵਧੀਆ ਉਹਨੇ ਦੱਸਿਆ ਵੀ ਇਸ ਤਰ੍ਹਾਂ ਦੇ ਹੀਰੋ ਜਿਵੇਂ ਵਿੱਚ ਚੱਲਦੇ ਆ। ਮੈਂ ਸੋਹੀ ਦੀ ਸਵੇਰੇ ਇੰਟਰਵਿਊਜ਼ ਦੇਖੀ ਤੇ ਮਤਲਬ ਸਾਰੇ ਵੱਧ ਚੜ੍ਹ ਕੇ ਉਹਨਾਂ ਨੇ ਕੰਮ ਕੀਤਾ ਹੋਇਆ ਔਰ ਉਹਨਾਂ ਨੂੰ ਇਹ ਹੌਸਲਾ ਅਫਜ਼ਾਈ ਹੈ ਜੇ ਅਸੀਂ ਇਕੱਠੇ ਹੋ ਕੇ ਫਿਲਮਾਂ ਦੇਖਣਗੇ, ਉਹ ਵੀ ਤਾਂਹੀਓ ਬਣਾਉਣਗੇ ਜੇ ਹੁਣ ਇਹ ਫਿਲਮਾਂ ਚੱਲੀਆਂ ਹੀ ਨਾ, ਉਹਨਾਂ ਨੂੰ ਮੁੜ ਕੇ ਦੁਬਾਰਾ ਫਿਰ ਉਹੀ ਬਣਾਉਣੀਆਂ ਪੈਣਗੀਆਂ। ਉਹਦਾ ਵੀ ਬਹੁਤ ਘਾਟਾ ਪਬਲਿਕ ਨੂੰ ਉਹਨਾਂ ਚੀਜ਼ਾਂ ਦਾ। ਸਾਡੇ ਨਵੇਂ ਮੁੰਡੇ ਜਿਵੇਂ ਉਹ ਅਸਲੇ ਨੂੰ ਪ੍ਰਮੋਟ ਕਰਦੇ ਸੀ, ਨਵੇਂ ਮੁੰਡੇ ਦੇਖ ਕੇ ਉਹ ਅਸਲੇ ਵਾਲੇ ਪੁੱਠੇ ਪਾਸੇ ਨੂੰ ਤੁਰ ਪਏ, ਤਾਂ ਉਹਨਾਂ ਨੂੰ ਇੱਕ ਰੋਕਣ ਦਾ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ gippy grewal ਦੀ ਟੀਮ।
ਬਹੁਤ ਬਹੁਤ ਧੰਨਵਾਦ ਜੀ। ਅੱਜ ਜਿਹੜਾ ਹੈਗਾ ਫਿਲਮ ਰਿਲੀਜ਼ ਹੋਈ ਹੈਗੀ ਆ ਤਾਂ ਲਗਾਤਾਰ ਸਿਨੇਮਿਆਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਹਰ ਇੱਕ ਦਾ ਇਹੀ ਕਹਿਣਾ ਹੈ ਕਿ ਧਰਮ ਦੇ ਲਈ ਬਹੁਤ ਵੱਡੀ ਗੱਲ ਆ, ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਜੇ ਉਸ ਨੂੰ ਪਤਾ ਨਹੀਂ ਲੱਗੇਗਾ ਧਾਰਮਿਕ ਅਰਦਾਸ ਦੀ ਜਦੋਂ ਗੱਲ ਕਰਦੇ ਤਾਂ ਇੱਕ ਨੌਜਵਾਨ ਪੀੜ੍ਹੀ ਦੇ ਵਿੱਚ ਚੰਗਾ ਪ੍ਰਚਾਰ ਤੇ ਪ੍ਰਸਾਰ ਕਰਨ ਦਾ ਮੌਕਾ ਵੀ ਹੈਗਾ। ਔਰ ਉਮੀਦ ਕਰਾਂਗੇ ਤੁਸੀਂ ਸਾਰੇ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇਸ ਫਿਲਮ ਨੂੰ ਵੇਖੋਗੇ ਔਰ ਚੰਗੇ ਰਿਵਿਊ ਇਸ ਫਿਲਮ ਬਾਰੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਸਿਨੇਮਾ ਹੋਰ ਆਵੇ ਔਰ ਇਸ ਤਰ੍ਹਾਂ ਦੇ ਸਿਨੇਮੇ ਤੇ ਕੰਮ ਕੀਤਾ ਜਾਵੇ, ਤੁਸੀਂ ਜ਼ਰੂਰ ਇਸ ਫਿਲਮ ਨੂੰ ਦੇਖਣ ਜਾਵੋਗੇ। ਦਿਓ ਆਗਿਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।